ਪਾਤਸ਼ਾਹੀ ਪੰਜਵੀਂ, ਗੁਰਦੁਆਰੇ ਬਾਬੇ ਸ਼ਹੀਦ ਸਿੰਘ ਜੀ, ਗੁਰੂ ਕੀ ਵਡਾਲੀ। ਇਹ ਮਹਾਰਾਜ ਦੇ ਹੱਥਾਂ ਦੀ ਲਾਈ ਆ। ਗੁਰਦੁਆਰਾ ਪਾਤਸ਼ਾਹੀ ਪੰਜਵੀਂ ਅਤੇ ਬਾਬੇ ਸ਼ਹੀਦ ਸਿੰਘਾਂ ਜੀ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਪੰਜ ਆਵੇ ਸਾਜੇ ਤੇ ਇੱਟਾਂ ਤਿਆਰ ਕਰਕੇ ਬਕਾਇਦਾ ਇਸ ਨਗਰ ਨੂੰ ਵਸਾਇਆ ਤੇ ਗੁਰਦੁਆਰੇ ਤੇ ਛੇ ਖੂਹਾਂ ਦੀ ਸੇਵਾ ਕਰਵਾਈ। ਛੇ ਖੂਹਾਂ ਵਿੱਚ ਇੱਕੀ ਮਹਿਲਾਂ ਚਲਾਈਆਂ। ਸ੍ਰੀ ਗੁਰੂ ਸ੍ਰੀ ਅੰਮ੍ਰਿਤਸਰ ਦੀ ਵਾਪਸੀ ਤੇ ਸੰਗਤਾਂ ਨੇ ਇੱਟਾਂ ਉੱਤੇ ਨਗਰ ਦੀ ਰਾਖੀ ਲਈ ਬੇਨਤੀ ਕੀਤੀ। ਗੁਰੂ ਜੀ ਨੇ ਬੇਰੀ ਦਾ ਮੋਹੜਾ ਗੱਡਿਆ ਤੇ ਅਗੰਮੀ ਸ਼ਹੀਦਾਂ ਦਾ ਪਹਿਰਾ ਲਾਇਆ। ਵਰ ਦਿੱਤਾ, ਇੱਥੇ ਪੰਜ ਐਤਵਾਰ ਇਸ਼ਨਾਨ ਕਰਨ ਨਾਲ ਸੁੱਕੇ ਬੱਚੇ ਹਰੇ ਹੋਇਆ ਕਰਨਗੇ। ਸੋ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਹਨ ਅਤੇ ਝੋਲੀਆਂ ਭਰ ਕੇ ਜਾਂਦੀਆਂ ਹਨ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਕਿਹੜੇ ਸ਼ਹੀਦਾਂ ਦਾ ਸਰਤਾਜ, ਕਿਹੜੇ ਗੁਰੂ ਨੇ?
ਗੁਰੂ ਅਰਜਨ ਦੇਵ ਮਹਾਰਾਜ ਦਾ ਸਥਾਨ ਇੱਥੇ ਮਹਾਰਾਜ ਨੇ ਆਵੇ ਸਾਜੇ ਨੇ ਪਿੰਡ ਵਸਾਇਆ ਹੈ ਗੁਰੂ ਕਾ ਵਡਾਲੀ। ਹਾਂ, ਗੁਰੂ ਅਰਜਨ ਦੇਵ ਮਹਾਰਾਜ ਦਾ ਸਥਾਨ ਹੈ। ਤੇ ਜਦੋਂ ਮਹਾਰਾਜ ਗਏ ਅੰਮ੍ਰਿਤਸਰ, ਫਿਰ ਆਖਿਆ ਮਹਾਰਾਜ ਇਹ ਆਵਿਆਂ ਦੀ, ਫਿਰ ਮਹਾਰਾਜ ਕਹਿੰਦੇ ਸ਼ਹੀਦ ਅਗੰਮੀ ਸ਼ਹੀਦ ਇੱਥੇ ਪਹਿਰਾ ਦਿਆ ਕਰਨਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਬੇਰੀ ਆ ਜੀ, ਜਿਹੜੀ ਮਹਾਰਾਜ ਨੇ ਮੋਹੜੀ ਗੱਡੀ ਸੀ। ਇਹ ਸਾਰੀ ਸ਼ਾਖਾਂ ਉਹ ਬੇਰੀ ਦੀਆਂ ਨਿਕਲੀਆਂ ਹੋਈਆਂ ਨੇ, ਉੱਧਰ ਵੀ ਇੱਧਰ ਵੀ। ਹਾਂਜੀ। ਇਹ ਨਿਸ਼ਾਨ ਸਾਹਿਬ ਉਹਨਾਂ ਸੂਰਬੀਰ ਯੋਧਿਆਂ ਦੀ ਯਾਦ ਹੈ ਜਿਨ੍ਹਾਂ ਨੇ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਤੋਂ ਸ੍ਰੀ ਹਰਿਮੰਦਰ ਸਾਹਿਬ ਜੀ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਦਾ ਕਾਇਮ ਰੱਖਣ ਤੋਂ ਰੱਖਿਆ ਹਿੱਤ ਸ੍ਰੀ ਅੰਮ੍ਰਿਤਸਰ ਨੂੰ ਜਾਂਦਿਆਂ ਭਗਤਾਂ ਵਾਲੇ ਦਰਵਾਜ਼ੇ ਦੇ ਬਾਹਰ ਬਾਹਰ ਆਵਿਆਂ ਉੱਤੇ ਸੈਂਕੜੇ ਜਨੂੰਨੀ ਮੁਸਲਿਮ।
ਮੈਨੂੰ ਦੋ ਹੀ ਨਹੀਂ ਦਿੰਦੇ ਤੁਸੀਂ।
ਆ ਲਾਈਵ ਚੱਲਣ ਡਿਆ। ਆ ਵੇਖੋ ਜੀ, ਆ ਵੇਖੋ, ਆ ਵੇਖੋ। ਹੈਂ, ਕੁਛ ਨਹੀਂ। ਬੇਰੀ ਕਿੱਡੀ ਵੱਡੀ ਬੇਰੀ ਹੋਈ ਹੈ, ਕਿੱਡੀ ਕਿੱਡੀ ਹਰੀ। ਨਹੀਂ ਮਿੱਠੇ ਆ।
ਕੋਈ ਨਹੀਂ ਦਿੰਦਾ।
ਚਲੋ ਜੀ, ਵਾਹਿਗੁਰੂ ਜੀ।